ਰੱਬ ਭਲੀ ਕਰੇ। ਇੱਕ ਲੀਡਰ ਉਹ ਨੇ ਜਿਹੜੇ ਜ਼ਮਾਨਤ ਲਈ ਪੂਰੀ ਜਦੋਜਹਿਦ ਕਰ ਰਹੇ ਨੇ, ਪਰ ਜ਼ਮਾਨਤ ਨਹੀਂ ਮਿਲ ਰਹੀ। ਕੀ ਜ਼ਮਾਨਤ ਨਾ ਮਿਲ ਪਾਉਣਾ ਕਾਨੂੰਨੀ ਅੜਚਣ ਹੈ ਜਾਂ ਸਰਕਾਰੀ ਸ਼ਾਸਨ ਅੜਚਣ ਹੈ? ਮੈਂ ਗੱਲ ਕਰ ਰਿਹਾ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਅੱਜ ਫਿਰ ਸੁਣਵਾਈ ਸੀ। ਉਸ ਮਸਲੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਇਸ ਲਈ ਨਹੀਂ ਮਿਲੀ ਕਿ ਸਰਕਾਰ ਆਪਣਾ ਜਵਾਬ ਨਹੀਂ ਦਾਖਲ ਕਰ ਸਕੀ। ਦੋ ਹਫ਼ਤੇ ਦਾ ਸਮਾਂ ਹੋਰ ਮੰਗਿਆ ਜੀ ਸਰਕਾਰ ਨੇ ਆਪਣਾ ਜਵਾਬ ਦਾਖਲ ਕਰਨ ਲਈ, ਤੇ ਨਤੀਜਾ ਹੁਣ ਅਗਲੀ ਸੁਣਵਾਈ ਦੋ ਫਰਵਰੀ ਤੇ ਜਾ ਪਈ। ਮਤਲਬ ਦੋ ਫਰਵਰੀ ਤੱਕ ਬਿਕਰਮ ਮਜੀਠੀਆ ਅਜੇ ਵੀ ਸਲਾਖਾਂ ਪਿੱਛੇ ਨੇ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਤੇ ਇਸ ਮਾਮਲੇ ਦੇ ਵਿੱਚ ਇੰਨਾ ਸਮਾਂ ਜ਼ਮਾਨਤ ਨਾ ਮਿਲਣ ਤੇ ਕਾਨੂੰਨੀ ਮਾਹਰ ਹੈਰਾਨ ਵੀ ਨੇ ਤੇ ਉਹ ਹੋਰ ਤਰੀਕਾ ਕਰਨ ਨਾਲ ਸਵਾਲ ਵੀ ਕਰਦੇ ਨੇ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਸੁਪਰੀਮ ਕੋਰਟ ਤੋਂ ਫਿਲਹਾਲ ਕੋਈ ਰਾਹਤ ਨਹੀਂ ਮਿਲੀ। ਸੁਪਰੀਮ ਕੋਰਟ ਵਿੱਚ ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨ ਲਈ ਦੋ ਹਫ਼ਤੇ ਦਾ ਵਕਤ ਮੰਗਿਆ ਗਿਆ। ਸਰਕਾਰ ਨੇ ਕਿਹਾ ਕਿ ਸਾਨੂੰ ਦੋ ਹਫ਼ਤੇ ਦਾ ਸਮਾਂ ਦਿੱਤਾ ਜਾਵੇ, ਉਹ ਤੋਂ ਬਾਅਦ ਅਸੀਂ ਆਪਣਾ ਜਵਾਬ ਦਾਖਲ ਕਰਾਂਗੇ। ਅਦਾਲਤ ਨੇ ਮਜੀਠੀਆ ਦੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਤਾੜਨਾ ਕੀਤੀ ਸੀ ਕਿ ਵੀ ਹਾਈ ਕੋਰਟ ਦੇ ਹਵਾਲੇ ਨਾਲ ਵੀ ਇਹ ਮਾਮਲਾ ਬਣਿਆ ਸੀ ਕਿ ਉਹਨਾਂ ਦੇ ਜਿਹੜੀ ਜੇਲ੍ਹ ਦੇ ਅੰਦਰ ਦੀ ਸਥਿਤੀ ਹੈ, ਜਿੱਥੇ ਬੈਰਕ 'ਚ ਬੰਦ ਨੇ, ਉੱਥੇ ਜਾਨ ਮਾਲ ਦਾ ਖਤਰਾ ਹੈ। ਤੇ ਜੀ ਸਵਾਲ ਉੱਠਿਆ ਫਿਰ ਵਕੀਲਾਂ ਨੂੰ ਇਹ ਆਇਆ, ਵਕੀਲਾਂ ਨੇ ਕਿਹਾ ਜੀ ਅਸੀਂ ਜ਼ਮਾਨਤ ਤੇ ਜਿਰ੍ਹਾ ਕਰਦੇ ਹਾਂ। ਕਹਿੰਦੇ ਸਰਕਾਰ ਦਾ ਜਵਾਬ ਨਹੀਂ। ਉਹ ਕਹਿੰਦੇ ਨਾ ਹੋਵੇ ਜੀ, ਆਪਾਂ ਚਰਚਾ ਤਾਂ ਕਰ ਰਹੇ। ਕਹਿੰਦੇ ਨਹੀਂ, ਚਰਚਾ ਉਸ ਸਮੇਂ ਹੋ ਜੂਗੀ। ਫਿਰ ਇਹ ਮਸਲਾ ਵੀ ਆਇਆ, ਉਹ ਕਹਿੰਦੇ ਜੀ ਇਹ ਸਰਕਾਰ ਦੇ ਹੀ ਨੁਮਾਇੰਦੇ ਨੇ ਦੱਸਿਆ ਕਿ ਜਾਨ ਨੂੰ ਖਤਰਾ ਹੈ, ਅਸੀਂ ਤਾਂ ਕਹਿ ਹੀ ਰਹੇ ਹਾਂ, ਬਿਕਰਮ ਜੀ ਦਾ ਪਰਿਵਾਰ ਤਾਂ ਕਹਿ ਰਿਹਾ, ਸਰਕਾਰ ਦੀਆਂ ਰਿਪੋਰਟਾਂ ਕਹਿ ਰਹੀਆਂ, ਇੰਟੈਲੀਜੈਂਸ ਦੀਆਂ ਰਿਪੋਰਟਾਂ ਕਹਿ ਰਹੀਆਂ। ਸੋ ਉਹ ਮਸਲਾ ਵੀ ਉੱਠਿਆ ਜਿਹਦੇ ਉੱਤੇ ਸਰਕਾਰ ਨੂੰ ਤਾੜਨਾ ਵੀ ਕੀਤੀ ਸੀ, ਪੁਲਿਸ ਪ੍ਰਸ਼ਾਸਨ ਨੂੰ ਵੀ ਤਾੜਨਾ ਕੀਤੀ ਗਈ ਸੀ। ਉਹ ਪਹਿਲੂ ਵੱਡਾ ਹੈਗਾ ਹੀ ਹੈਗਾ, ਪਰ ਬਿਕਰਮ ਮਜੀਠੀਆ ਲਈ ਚੁਣੌਤੀ ਬਣੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਰਿਸ਼ਤੇਦਾਰ ਨੇ। ਡੇਰਾ ਬਿਆਸ ਮੁਖੀ ਜਦੋਂ ਮਿਲਣ ਜਾਂਦੇ ਨੇ, ਉਹ ਤੋਂ ਬਾਅਦ ਸੁਖਬੀਰ ਬਾਦਲ ਵੀ ਮਿਲਣ ਜਾਂਦੇ ਨੇ। ਪਰ ਅਕਾਲੀ ਦਲ ਕਦੇ ਵੀ ਬਿਕਰਮ ਮਜੀਠੀਆ ਦੀ ਰਿਹਾਈ ਲਈ ਜਾਂ ਇਸ ਨੂੰ ਰਾਜਨੀਤਿਕ ਕੇਸ ਦੱਸਣ ਦੇ ਹਵਾਲੇ ਨਾਲ ਉਵੇਂ ਲੜਾਈ ਲੜਦਾ ਨਜ਼ਰ ਨਹੀਂ ਆਇਆ। ਪਿਛਲੇ ਦਿਨ ਬਿਕਰਮ ਮਜੀਠੀਆ ਨੇੜਲਾ ਇੱਕ ਉਹਨਾਂ ਦੇ ਲਈ ਕੰਮ ਕਰਦਾ ਵਿਅਕਤੀ ਵੀ ਚੱਕਿਆ ਗਿਆ। ਸੋ ਕਹਿੰਦੇ ਕਿ ਮਾਮਲੇ ਨੂੰ ਚਰਚਾ 'ਚ ਜਿਉਂਦਾ ਰੱਖਣ ਲਈ ਇਹ ਕਾਰਵਾਈ। ਬਿਕਰਮ ਮਜੀਠੀਆ ਨੂੰ ਪੰਜਾਬ ਭਰ ਦੇ ਵਿੱਚ ਸਰਕਾਰੀ ਸਟੇਜਾਂ ਤੋਂ ਨਸ਼ੇ ਦੇ ਤਸਕਰ ਵਜੋਂ ਪੇਸ਼ ਕੀਤਾ ਜਾਂਦਾ, ਪਰ ਉਸ ਮਾਮਲੇ 'ਚ ਕਦੇ ਚਲਾਨ ਪੇਸ਼ ਕਰਨ ਦੀ ਹਿੰਮਤ ਨਹੀਂ ਅਜੇ ਤੱਕ ਸਰਕਾਰ ਦੀ। ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਹੀ ਹੈ। ਸੋ ਇਸ ਲਈ ਇਹ ਸਾਰਾ ਮਸਲਾ ਪਰ ਹੁਣ ਲੰਘੇ ਦਿਨੀਂ ਜਦੋਂ ਇਹ ਅੰਦਰ ਮਤਲਬ ਖਤਰਾ ਦਾ ਮਸਲਾ ਆਇਆ, ਸਰਕਾਰ ਨੂੰ ਤਾੜਨਾ ਹੋਈ, ਜੇਲ੍ਹ ਪ੍ਰਸ਼ਾਸਨ ਤਾੜਨਾ ਹੋਈ, ਤੋਂ ਬਾਅਦ ਉਹਨਾਂ ਦੀ ਪਤਨੀ ਗਨੀਵ ਕੌਰ ਫਿਰ ਇੱਕ ਵਾਰ ਮਿਲ ਕੇ ਆਈ। ਇਹ ਸਾਰੇ ਮਸਲੇ ਦੇ ਬਾਵਜੂਦ ਵੀ ਅਜੇ ਜ਼ਮਾਨਤ ਦਾ ਰਾਹ ਦੋ ਫਰਵਰੀ ਤੱਕ ਇੱਕ ਵਾਰ ਫੇਰ ਬੰਦ ਹੈ, ਕਿਉਂਕਿ ਸਰਕਾਰ ਦਾ ਜਵਾਬ ਨਹੀਂ ਅਜੇ ਤੱਕ ਆਇਆ। ਸੋ ਦੇਖਦੇ ਹਾਂ ਜੀ ਸਰਕਾਰ ਦੋ ਹਫ਼ਤਿਆਂ ਬਾਅਦ ਕਿਹੜੇ ਤੱਥ ਲੈ ਕੇ ਆਉਂਦੀ ਆ, ਕਿਹੜਾ ਤਰਕ ਲੈ ਕੇ ਆਉਂਦੀ ਆ, ਹੈਂ ਕੀ ਸਬੂਤ ਰੱਖਦੀ ਆ ਤੇ ਉਹਦੇ ਆਧਾਰ ਦੇ ਉੱਤੇ ਜ਼ਮਾਨਤ ਦੇ ਉੱਤੇ ਕੀ ਫੈਸਲਾ ਹੁੰਦਾ। ਫਿਲਹਾਲ ਇਸ ਮਸਲੇ ਦੀ ਅਗਲੀ ਸੁਣਵਾਈ ਦੋ ਜਨਵਰੀ ਨੂੰ, ਦੋ ਫਰਵਰੀ ਨੂੰ, ਮਾਫ ਕਰਨਾ।